ਧੰਨ ਜਣੇਂਦੀ ਮਾਂ ਆਏ ਸਫਲ ਸੇ, ਉਹਨਾਂ ਦਾ ਆਉਣਾ ਪ੍ਰਵਾਨ। ਬਾਬੇ ਫਰੀਦ ਦੀ ਮਾਂ ਨੇ ਬਾਬੇ ਫਰੀਦ ਨੂੰ ਉਹ ਗਲ ਨਾਲ ਲਾਇਆ, ਨਾਮ ਜਪਾਇਆ, ਭਗਤੀ ਕਰਾਈ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਜਦਾ ਕਰਦੇ ਆ, ਬਾਬਾ ਫਰੀਦ ਸਾਹਿਬ ਨੂੰ ਵੀ ਨਮਸਕਾਰ ਆ। ਧਿਆਨ ਦਿਓ, ਬੱਚੇ ਦੀ ਜ਼ਿੰਦਗੀ ਵਿੱਚ ਮਾਂ ਦਾ ਬਹੁਤ ਵੱਡਾ ਰੋਲ ਹੈ। ਮਾਂ ਚਾਹੇ ਡਾਕਟਰ ਬਣਾ ਸਕਦੀ, ਮਾਂ ਚਾਹੇ ਅਫਸਰ ਬਣਾ ਸਕਦੀ ਹੈ, ਮਾਂ ਚਾਹੇ ਇੰਜੀਨੀਅਰ ਬਣਾ ਸਕਦੀ ਹੈ। ਔਰ ਚੇਤੇ ਰੱਖਿਓ, ਮਾਂ ਚਾਹੇ ਤੇ ਚੋਰ ਵੀ ਬਣ ਸਕਦਾ, ਮਾਂ ਚਾਹੇ ਤੇ ਸ਼ਰਾਬੀ ਵੀ ਬਣ ਸਕਦਾ। ਤੇ ਧੰਨ ਸੀ ਉਹ ਮਾਵਾਂ। ਲਾਲਚ ਦਿੱਤਾ ਸੀ ਇੱਕ ਵਾਰੀ ਬਾਬਾ ਫਰੀਦ ਸਾਹਿਬ ਦੀ ਮਾਂ ਆਪਣੇ ਪੁੱਤ ਨੂੰ ਐ ਗਲਵੱਕੜੀ 'ਚ ਲੈ ਕੇ ਆਖਣ ਲੱਗੀ, ਪੁੱਤ ਉਹ ਗੱਲ ਸੁਣ ਫਰੀਦਾ, ਤੂੰ ਨਾਮ ਜਪਿਆ ਕਰ, ਤੂੰ ਭਗਤੀ ਕਰਿਆ ਕਰ। ਬਾਬਾ ਫਰੀਦ ਸਾਹਿਬ ਆਖਣ ਲੱਗੇ, ਕਹਿੰਦੇ ਅੱਛਾ ਮਾਤਾ, ਜੇ ਮੈਂ ਨਾਮ ਜਪਾਂਗਾ, ਜੇ ਭਗਤੀ ਕਰਾਂਗਾ, ਬੰਦਗੀ ਕਰਾਂਗਾ, ਕੀ ਹੋਏਗਾ ਫਿਰ, ਕੀ ਮਿਲੇਗਾ? ਮਾਂ ਨੂੰ ਪਤਾ ਸੀ ਬੱਚਿਆਂ ਨੂੰ ਮਿੱਠੇ ਨਾਲ ਪਿਆਰ ਹੁੰਦਾ। ਕਹਿੰਦੀ ਪੁੱਤ ਗੱਲ ਸੁਣ, ਜੇ ਤੂੰ ਭਗਤੀ ਕਰੇਗਾ ਨਾ, ਜੇ ਤੂੰ ਬੰਦਗੀ ਕਰੇਗਾ, ਰੱਬ ਤੈਨੂੰ ਗੁੜ ਦਿਆ ਕਰੇਗਾ। ਐਂ ਲਾਲਚ ਲਾਇਆ, ਰੱਬ ਤੈਨੂੰ ਗੁੜ ਦੇਵੇਗਾ। ਮਾਤਾ ਇੱਕ ਦਿਨ ਦੇਗਾ ਜਾਂ ਜਿੰਨੀ ਵਾਰ ਭਗਤੀ ਕਰਾਂਗਾ ਉਨੀ ਵਾਰ? ਪੁੱਤ ਜਦੋਂ ਤੂੰ ਨਾਮ ਜਪਿਆ ਕਰੇਗਾ, ਜਿੰਨੀ ਵਾਰ ਭਜਨ ਕਰੇਗਾ, ਉਨੀ ਵਾਰ ਗੁੜ ਮਿਲੇਗਾ। ਅੱਛਾ, ਬੱਚਿਆਂ ਦਾ ਮਿੱਠੇ ਨਾਲ ਪਿਆਰ ਹੁੰਦਾ ਹੈ, ਮਿੱਠੇ ਨਾਲ ਮੋਹ ਹੁੰਦਾ ਹੈ। ਦੂਸਰੇ ਦਿਨ ਹੀ ਮਾਂ ਨੇ ਆਸਣ ਵਿਛਾਇਆ। ਸੁਣਿਓ, ਬਾਬਾ ਫਰੀਦ ਸਾਹਿਬ ਜੀ ਦੀ ਮਾਤਾ ਨੇ ਆਸਣ ਵਿਛਾਇਆ। ਆਸਣ ਵਿਛਾ ਕੇ ਨਾ ਥੱਲੇ ਗੁੜ ਦੀ ਰੋੜੀ ਰੱਖ ਦਿੱਤੀ। ਗੁੜ ਦੀ ਰੋੜੀ ਰੱਖੀ, ਫਰੀਦਾ ਉੱਠ ਪੁੱਤ ਨਾਮ ਜਪ। ਇਸ਼ਨਾਨ ਪਾਣ ਕੀਤਾ, ਸੁੱਚੇ ਬਸਤਰ ਪਾਏ। ਪਹਿਲੇ ਦਿਨ ਬਾਬਾ ਫਰੀਦ ਸਾਹਿਬ ਜਦੋਂ ਆਸਣ ਤੇ ਬੈਠੇ, ਭਗਤੀ ਕਰਨ ਲੱਗੇ, ਨਾਮ ਜਪਿਆ, ਬੰਦਗੀ ਕੀਤੀ, ਬਾਲ ਅਵਸਥਾ ਸੀ। ਕਹਿੰਦੇ ਭਗਤੀ ਪੂਰੀ ਕਰਕੇ ਜਦੋਂ ਉੱਠੇ ਨੇ, ਮਾਂ ਨੇ ਆਖਿਆ ਪੁੱਤ ਕਰ ਲਿਆ ਜਪ ਤਪ? ਹਾਂ। ਮਾਂ ਤੂੰ ਕਹਿੰਦੀ ਸੀ ਰੱਬ ਗੁੜ ਦੇਗਾ, ਕਿੱਥੇ ਗੁੜ? ਕਹਿੰਦੀ ਪੁੱਤ ਆ ਚੁੱਕ ਹਾਂ ਭਲਾ, ਆਸਣ ਚੁੱਕ। ਜਦੋਂ ਐ ਨੁੱਕਰ ਚੁੱਕੀ ਚਾਦਰ ਦੀ, ਥੱਲੇ ਗੁੜ ਦੀ ਰੋੜੀ ਪਈ। ਜਦੋਂ ਐ ਪੁੱਤ ਚੁੱਕ, ਗੁੜ ਲਿਆ, ਖਾਧਾ, ਇੰਨਾ ਮਿੱਠਾ ਗੁੜ। ਕਹਿੰਦਾ ਮਾਂ ਜੇ ਰੋਜ਼ ਭਗਤੀ ਕਰਾਂਗਾ ਰੱਬ ਰੋਜ਼ ਗੁੜ ਦੇਵੇਗਾ? ਕਹਿੰਦੇ ਰੋਜ਼। ਮਾਤਾ ਇੰਨਾ ਪਿਆਰ ਕਰਦਾ ਮਾਲਕ, ਗੁੜ ਦਿੰਦਾ। ਸਾਧ ਸੰਗਤ ਜੀ, ਮਿੱਠਾ ਮਿਲ ਗਿਆ, ਲਾਲਚ ਲੱਗ ਗਿਆ, ਰੋਜ਼ ਨਾਮ ਜਪਦਾ ਹੈ। ਇੱਕ ਦਿਨ, ਦੋ ਦਿਨ, ਚਾਰ ਦਿਨ ਬਾਬਾ ਫਰੀਦ ਸਾਹਿਬ ਅੰਮ੍ਰਿਤ ਵੇਲੇ ਉੱਠ ਕੇ ਬਹਿੰਦੇ ਨੇ, ਉੱਠਦੇ ਨੇ ਗੁੜ ਮਿਲ ਜਾਂਦਾ। ਐਡੀ ਲਗਨ ਲੱਗੀ ਬਾਬਾ ਜੀ ਨੂੰ, ਬਾਬਾ ਫਰੀਦ ਸਾਹਿਬ ਨੂੰ ਐਸੀ ਲਗਨ ਲੱਗੀ, ਰੋਜ਼ ਗੁੜ ਛਕਦੇ ਨੇ, ਭਜਨ ਕਰਦੇ ਨੇ, ਗੁੜ ਮਿਲਦਾ, ਭਜਨ ਕਰਦੇ ਨੇ। ਇੱਕ ਦਿਨ ਨਾ ਮਾਂ ਰਿਸ਼ਤੇਦਾਰੀ 'ਚ ਚਲੀ ਗਈ।
ਕਵੇਲਾ ਹੋ ਗਿਆ, ਕਵੇਲਾ ਹੋ ਗਿਆ। ਮਾਂ ਜਦੋਂ ਰਿਸ਼ਤੇਦਾਰੀ 'ਚ ਗਈ, ਬਾਬਾ ਫਰੀਦ ਸਾਹਿਬ ਆਪਣਾ ਆਸਣ ਚੁੱਕਦੇ ਨੇ, ਜਿਹੜੀ ਚਾਦਰ ਤੇ ਬਹਿ ਕੇ ਭਗਤੀ ਕਰਦੇ ਸੀ, ਆਸਣ ਚੁੱਕਦੇ ਨੇ ਤੇ ਐਂ ਵਿਛਾਇਆ। ਜਦੋਂ ਕਵੇਲਾ ਹੋ ਗਿਆ ਤੇ ਮਾਂ ਨੂੰ ਫਿਕਰ ਲੱਗ ਗਿਆ ਕਿ ਨਹੀਂ, ਮੈਂ ਇੱਥੇ ਫਿਰਦੀ ਆਂ, ਅੱਗੇ ਰੋਜ਼ ਗੁੜ ਰੱਖਦੀ ਸੀ ਚਾਦਰ ਦੇ ਥੱਲੇ, ਉਹ ਨਾਮ ਜਪਦਾ ਸੀ ਤੇ ਉੱਠਦਾ ਸੀ, ਗੁੜ ਖਾਂਦਾ ਸੀ, ਅੱਜ ਮੈਂ ਦੂਰ ਆ, ਮੇਰਾ ਪੁੱਤ ਬੈਠੇਗਾ ਸਿਮਰਨ ਤੇ, ਜਦੋਂ ਉੱਠੇਗਾ ਗੁੜ ਨਹੀਂ ਮਿਲਣਾ, ਯਕੀਨ ਟੁੱਟ ਜਾਣਾ, ਵਿਸ਼ਵਾਸ ਟੁੱਟ ਜਾਏਗਾ। ਬੱਚਿਆਂ ਦਾ ਯਕੀਨ ਕਿੱਡਾ ਕੁ ਹੁੰਦਾ, ਇੱਕ ਵਾਰੀ ਥੁੜਕ ਗਿਆ ਨਾਮ ਨਾਲੋਂ ਮੁੜ ਕੇ ਨਹੀਂ ਜੁੜੇਗਾ, ਕੀ ਕਰਾਂ ਹੁਣ? ਸਾਧ ਸੰਗਤ ਜੀ, ਉਸ ਵੇਲੇ ਬਾਬਾ ਫਰੀਦ ਸਾਹਿਬ ਜੀ ਦੀ ਮਾਤਾ ਕਹਿੰਦੀ ਗੁੜ ਰੱਖਣਾ ਵੀ ਭੁੱਲ ਗਈ ਤੇ ਆਸਣ ਵਿਛਾਉਣਾ ਵੀ ਭੁੱਲ ਗਈ। ਇੱਧਰ ਬਾਬਾ ਫਰੀਦ ਸਾਹਿਬ ਜਦੋਂ ਸਮਾਂ ਹੋਇਆ ਸਿਮਰਨ ਕਰਦੇ ਸੀ ਤੇ ਚੌਂਕੜਾ ਮਾਰ ਕੇ ਬਹਿ ਗਏ ਬੰਦਗੀ ਕਰਨ ਵਾਸਤੇ, ਚੌਂਕੜਾ ਮਾਰ ਕੇ ਬੈਠੇ, ਨਾਮ ਜਪਦੇ ਭਗਤੀ ਕਰਦੇ ਨੇ। ਅੱਗੇ ਜਿਵੇਂ ਰੋਜ਼ ਬਹਿੰਦੇ ਸੀ ਅੱਜ ਵੀ ਬਹਿ ਗਏ। ਜਦੋਂ ਬੰਦਗੀ ਕਰਕੇ ਭਜਨ ਕਰਕੇ ਉੱਠੇ, ਉੱਠੇ ਕਹਿੰਦੇ ਚਾਦਰ ਚੁੱਕੀ। ਪਹਿਲਾਂ ਮਾਂ ਗੁੜ ਰੱਖਦੀ ਸੀ, ਬਾਬਾ ਫਰੀਦ ਸਾਹਿਬ ਚੁੱਕ ਕੇ ਖਾਂਦੇ ਸੀ। ਮਾਂ ਅੱਜ ਵਾਂਢੇ ਗਈ ਹੈ ਤੇ ਗੁੜ ਨਹੀਂ ਰੱਖਿਆ। ਬਾਬਾ ਫਰੀਦ ਸਾਹਿਬ ਉੱਠੇ ਤੇ ਚਾਦਰ ਚੁੱਕੀ, ਥੱਲੇ ਦੋ ਗੁੜ ਦੀਆਂ ਰੋੜੀਆਂ ਪਈਆਂ। ਸਾਧ ਸੰਗਤ ਜੀ, ਬਾਬਾ ਫਰੀਦ ਸਾਹਿਬ ਨੂੰ ਤਾਂ ਕੁਝ ਵੀ ਨਹੀਂ, ਉਹਨਾਂ ਨੂੰ ਗੁੜ ਰੋਜ਼ ਹੀ ਮਿਲਦਾ ਸੀ। ਚੁੱਕਿਆ ਤੇ ਖਾਧਾ, ਇੰਨਾ ਰਸ ਆਇਆ। ਮਾਂ ਦੌੜੀ ਦੌੜੀ ਆਈ, ਭੱਜੀ ਆਈ, ਫਰੀਦ ਸਾਹਿਬ ਨੂੰ ਆ ਕੇ ਵੇਖਿਆ ਨਾ ਜਦੋਂ ਮਾਂ ਨੇ, ਬਾਬਾ ਫਰੀਦ ਸਾਹਿਬ ਇੰਨੇ ਖੁਸ਼, ਪੁੱਤ ਤੂੰ ਭਜਨ ਕਰ ਲਿਆ? ਆਏ ਪੁੱਛਦੀ, ਪੁੱਤ ਤੂੰ ਭਜਨ ਕਰ ਲਿਆ? ਗੁੜ ਰੱਖਣਾ ਭੁੱਲ ਗਈ, ਪਤਾ ਨਹੀਂ ਫਰੀਦ ਕੀ ਬੋਲੇਗਾ ਅੱਜ। ਮਾਂ ਮੈਂ ਭਜਨ ਕਰ ਲਿਆ। ਮਾਤਾ ਤੈਨੂੰ ਇੱਕ ਗੱਲ ਦੱਸਾਂ, ਬਾਬਾ ਫਰੀਦ ਸਾਹਿਬ ਬੋਲਦੇ ਨੇ, ਮਾਂ ਤੈਨੂੰ ਇੱਕ ਗੱਲ ਦੱਸਾਂ, ਕਹਿੰਦੇ ਜਿਹੜਾ ਮੈਂ ਅੱਗੇ ਗੁੜ ਖਾਂਦਾ ਸੀ ਮਿੱਠਾ ਤਾਂ ਸੀ, ਮਾਤਾ ਜਿਹੜਾ ਮੈਨੂੰ ਅੱਜ ਭਜਨ ਦਾ ਫਲ ਮਿਲਿਆ, ਜਿਹੜਾ ਸਿਮਰਨ ਕਰਕੇ ਅੱਜ ਗੁੜ ਮਿਲਿਆ, ਉਹ ਮਾਤਾ ਇੰਨਾ ਸਵਾਦ ਗੁੜ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਕਦੇ ਖਾਧਾ। ਨਿਹਾਲ, ਐਸਾ ਗੁੜ ਮੈਂ ਨਹੀਂ ਖਾਧਾ। ਸਾਧ ਸੰਗਤ ਜੀ, ਮਾਂ ਕਹਿੰਦੀ ਪੁੱਤ ਅੱਜ ਤਾਂ ਗੁੜ ਰੱਖਿਆ ਹੀ ਮੈਂ ਤਾਂ ਗੁੜ ਰੱਖਣਾ ਭੁੱਲ ਗਈ, ਮੈਂ ਅੱਜ ਨਹੀਂ ਗੁੜ ਰੱਖਿਆ, ਅੱਗੇ ਮੈਂ ਰੱਖਦੀ ਸੀ। ਕਹਿੰਦਾ ਮਾਤਾ ਕਿਉਂ ਝੂਠ ਬੋਲਦੀ, ਮੈਂ ਗੁੜ ਛਕਿਆ ਹੈ। ਬਾਬਾ ਫਰੀਦ ਸਾਹਿਬ ਦੀ ਮਾਤਾ, ਸਾਧ ਸੰਗਤ ਜੀ, ਦੁਨੀਆ ਯਕੀਨ ਤੋੜ ਸਕਦੀ ਹੈ, ਸੰਸਾਰ ਯਕੀਨ ਤੋੜ ਸਕਦਾ ਹੈ, ਦੁਨੀਆ ਦੇ ਲੋਕ ਮਤਲਬੀ ਨੇ, ਇਹ ਯਕੀਨ ਤੋੜ, ਵਿਸ਼ਵਾਸ ਤੋੜ ਸਕਦੇ ਨੇ। ਰੱਬ ਦੇ ਪਿਆਰੇ ਅਕਾਲ ਪੁਰਖ ਵਾਹਿਗੁਰੂ ਉਹ ਨਹੀਂ ਕਦੇ ਯਕੀਨ ਤੋੜਦਾ। ਸਾਡੇ ਵਰਗੇ ਲੰਗਰ ਲਾਉਣ, ਸਾਨੂੰ ਫਿਕਰ ਪਿਆ ਹੁੰਦਾ ਵੀ ਕੁੜੀ ਦਾ ਵਿਆਹ ਰੱਖਿਆ, ਮੁੰਡੇ ਦਾ ਵਿਆਹ ਰੱਖਿਆ, ਕੋਈ ਚੀਜ਼ ਥੋੜੀ ਨਾ ਜਾਏ। ਰੱਬ ਦੇ ਪਿਆਰੇ ਤੁਸੀਂ ਐਸੇ ਵੇਖੇ ਹੋਣਗੇ, ਕਹਿੰਦੇ ਬਾਬਾ ਜੀ ਇਕੱਠ ਜ਼ਿਆਦਾ ਹੋ ਗਿਆ, ਲੰਗਰ ਘੱਟ ਬਣਾਇਆ, ਕਹਿੰਦੇ ਕੱਪੜਾ ਪਾ ਦਿਓ ਤੇ ਵਰਤਾਈ ਚੱਲੋ, ਕੁਛ ਨਹੀਂ ਥੁੜਦਾ ਇੱਥੇ। ਬੜੇ ਐਸੇ ਸਾਧੂ ਵੇਖੇ ਨੇ। ਕੌਣ ਕਰ ਜਾਂਦਾ ਹੈ ਆ ਕੇ, ਕੌਣ ਹਾਮੀਆਂ ਭਰ ਜਾਂਦਾ ਹੈ, ਕੌਣ ਚਾਦਰਾਂ ਥੱਲੇ ਗੁੜ ਰੱਖ ਗਿਆ। ਬਾਬੇ ਫਰੀਦ ਦੀ ਮਾਤਾ ਕਹਿੰਦੀ ਕਮਾਲ ਹੋ ਗਈ, ਅੱਗੇ ਤਾਂ ਮੈਂ ਰੱਖਦੀ ਸੀ, ਅੱਜ ਮੈਂ ਨਹੀਂ ਰੱਖਿਆ, ਕੌਣ ਰੱਖ ਗਿਆ? ਮਾਂ ਜੇ ਤੂੰ ਗੁੜ ਨਹੀਂ ਰੱਖਿਆ ਫਿਰ ਰੱਖਿਆ ਕਿੰਨੇ? ਫਰੀਦਾ ਉਹ ਤੇਰੀ ਭਗਤੀ ਪੂਰੀ ਹੋ ਗਈ। ਬਾਬੇ ਫਰੀਦ ਦੀ ਮਾਂ ਕਹਿੰਦੀ ਸੀ, ਹਰੀ ਆਪ ਕਰਨ ਲਈ ਆਏ ਕਾਰਜ ਸੰਤਾਂ ਦੇ, ਆਪ ਕਰਨ ਲਈ ਆ ਗਏ ਕਾਰਜ ਸੰਤਾਂ ਦੇ,
ਆਪ ਕਰਨ ਲਈ ਆਏ ਕਾਰਜ ਸੰਤਾਂ ਦੇ, ਆਪ ਕਰਨ ਲਈ ਆਏ ਕਾਰਜ ਸੰਤਾਂ ਦੇ। ਹਰੀ ਆਪ ਕਰਨ ਲਈ ਆਏ ਕਾਰਜ ਸੰਤਾਂ ਦੇ, ਆਪ ਕਰਨ ਲਈ ਆਏ ਕਾਰਜ ਸੰਤਾਂ ਦੇ।
ਆਪ ਕਰਨ ਲਈ ਆਏ ਕਾਰਜ। ਹਾਂ, ਤੇਰੇ ਰੰਗਾਂ ਦਾ ਕੋਈ ਭੇਦ ਨਹੀਂ ਮਾਲਕ ਦੇ ਰੰਗ ਦਾ। ਉਹਨੇ ਬਚਪਨ ਵਿੱਚ ਆਪਣਾ ਸਿਮਰਨ ਕਿਸੇ ਦੇ ਹਿਰਦੇ 'ਚ ਟਿਕਾ ਦੇਣਾ ਹੈ। ਤੇ ਕਈਆਂ ਨੂੰ ਚਲਦਿਆਂ ਨੂੰ 70-70 ਸਾਲ ਹੋ ਗਏ ਤੇ ਕਈਆਂ ਨੂੰ 7-7 ਜਨਮ ਵੀ ਹੋ ਗਏ, ਅਜੇ ਖੇਡ ਨਹੀਂ ਬਣੀ। ਕੀ ਚਾਹੁੰਦਾ ਮਾਲਕ, ਕਿਹੜੇ ਰੰਗ 'ਚ ਖੇਡਦਾ ਹੈ, ਇਹ ਉਹੀ ਜਾਣ ਸਕਦਾ। ਤੇਰੇ ਰੰਗਾਂ ਦਾ ਭੇਦ ਨਾ ਆਵੇ ਉਹ ਦੁਨੀਆ ਬਣਾਉਣ ਵਾਲਿਆ, ਤੇਰੇ ਰੰਗਾਂ ਦਾ ਭੇਦ ਨਾ ਆਵੇ ਦੁਨੀਆ ਬਣਾਉਣ ਵਾਲਿਆ,
ਤੇਰੇ ਰੰਗਾਂ ਦਾ ਭੇਦ ਨਾ ਆਵੇ ਦੁਨੀਆ ਬਣਾਉਣ ਵਾਲਿਆ,
ਉਹ ਦੁਨੀਆ ਵਾਹ ਵਾਹ ਵਾਹ।
ਭੇਦ ਨਾ ਆਵੇ ਦੁਨੀਆ ਬਣਾਉਣ ਵਾਲਿਆ।
ਉਸ ਮਾਲਕ ਦੇ ਰੰਗਾਂ ਦਾ ਕੋਈ ਭੇਦ ਨਹੀਂ। ਸਾਧ ਸੰਗਤ ਜੀ, ਉਸ ਵੇਲੇ ਮਾਂ ਨੇ ਆਖਿਆ, ਪੁੱਤ ਮੈਂ ਅੱਗੇ ਗੁੜ ਰੱਖਦੀ ਸੀ, ਅੱਜ ਨਹੀਂ ਰੱਖਿਆ। ਮਾਲਕ ਨੇ ਖੁਸ਼ ਹੋ ਕੇ ਤੈਨੂੰ ਗੁੜ ਦਿੱਤਾ, ਫਰੀਦਾ ਤੇਰੀ ਭਗਤੀ ਪੂਰੀ ਹੋ ਗਈ, ਤੇਰੀ ਬੰਦਗੀ, ਤੇਰਾ ਜਪ ਤਪ ਪੂਰਾ ਹੋ ਗਿਆ, ਹੁਣ ਤੇਰਾ ਘਰ ਬਹਿਣ ਦਾ ਟਾਈਮ ਨਹੀਂ। ਧੰਨ ਸੀ ਉਹ ਮਾਂ, ਕਹਿੰਦੀ ਤੁਰ ਜਾ ਜੰਗਲਾਂ 'ਚ, ਕਰ ਭਗਤੀ, ਰੱਬ ਦੀ ਪ੍ਰਾਪਤੀ ਕਰ। ਸਾਧ ਸੰਗਤ ਜੀ, ਮਾਂ ਨੇ ਬਾਬਾ ਫਰੀਦ ਸਾਹਿਬ ਨੂੰ ਲਗਨ ਲਾਈ, ਜਦੋਂ ਤੋਰਿਆ 12 ਸਾਲ ਭਗਤੀ ਕੀਤੀ ਸੀ। ਫਿਰ 12 ਸਾਲ, 12 ਸਾਲਾਂ ਬਾਅਦ ਭਗਤੀ ਕਰਕੇ ਜਦੋਂ ਘਰ ਆਏ ਨਾ, ਪੁੱਤ ਮਿਲ ਗਿਆ ਰੱਬ। ਮਾਂ ਬੜਾ ਆਨੰਦ ਏ ਸਿਮਰਨ ਵਿੱਚ, ਬੜਾ ਆਨੰਦ ਏ ਭਗਤੀ 'ਚ। ਮਾਂ ਕਹਿਣ ਲੱਗੀ, ਕਹਿੰਦੀ ਪੁੱਤ ਆ ਜਾ, ਤੇਰੇ ਕੇਸ ਵਾਹਾਂ, ਵੇਖ ਜਟਾਂ ਬਣੀਆਂ ਪਈਆਂ। ਮਾਂ ਉੱਥੇ ਕੌਣ ਸੀ ਵਾਹੁਣ ਵਾਲਾ? ਕੋਈ ਵੀ ਨਹੀਂ, ਜੰਗਲਾਂ 'ਚ ਤਾਂ ਫਿਰਦਾ ਸੀ। ਮਾਂ ਕੇਸ ਵਾਹੁਣ ਲੱਗੀ, ਬਾਬਾ ਫਰੀਦ ਸਾਹਿਬ ਕਹਿੰਦੇ ਮਾਤਾ ਹੌਲੀ ਪੱਟ, ਹੌਲੀ ਵਾਹ ਕੇਸ। ਕਿਉਂ ਪੁੱਤ? ਮਾਤਾ ਮੈਨੂੰ ਦਰਦ ਹੁੰਦਾ ਹੈ, ਮੈਨੂੰ ਪੀੜ ਹੁੰਦੀ ਏ, ਮੇਰੇ ਕੇਸ ਹੌਲੀ ਵਾਹ। ਮਾਂ ਪਤਾ ਕੀ ਕਹਿੰਦੀ? ਕਹਿੰਦੀ ਗੱਲ ਸੁਣ, ਤੇਰੇ ਮੈਂ ਕੇਸ ਪੱਟੇ ਨੇ ਤੇ ਤੈਨੂੰ ਦਰਦ ਹੁੰਦਾ ਹੈ। ਜਦੋਂ ਜੰਗਲਾਂ 'ਚ ਭੁੱਖ ਲੱਗਦੀ ਸੀ ਕੀ ਖਾਂਦਾ ਸੀ? ਭਗਤੀ ਕਰਦਾ ਸੀ। ਜੰਗਲਾਂ 'ਚ ਭੁੱਖ ਲੱਗਦੀ ਸੀ ਕੀ ਕਰਦਾ ਸੀ ਉੱਥੇ? ਕਹਿੰਦਾ ਮਾਂ ਮੈਂ ਦਰਖਤਾਂ ਦੇ ਸੱਕ ਲਾਹ ਲਾਹ ਖਾਂਦਾ ਸੀ। ਮਾਂ ਕਹਿੰਦੀ ਤੇਰੀ ਭਗਤੀ ਅਜੇ ਅਧੂਰੀ ਏ। ਮਾਂ ਕਹਿ ਰਹੀ ਪੁੱਤ ਨੂੰ, 12 ਸਾਲਾਂ ਬਾਅਦ ਆਇਆ ਹੋਵੇ, ਮਾਂ ਕਿਉਂ ਭਗਤੀ ਅਧੂਰੀ? ਉਹ ਗੱਲ ਸੁਣ, ਤੇਰੇ ਕੇਸ ਪੱਟੇ ਤੈਨੂੰ ਪੀੜ ਹੁੰਦੀ ਏ, ਜਿਹੜੇ ਦਰਖਤਾਂ ਦੇ ਪੱਤੇ ਲਾਹ ਲਾਹ ਖਾਦੇ ਨੇ ਦਰਖਤਾਂ ਨੂੰ ਪੀੜ ਨਾ ਹੋਈ ਹੋ? ਜਾ ਚਲਿਆ ਜਾ ਦੁਬਾਰਾ, ਕੋਈ ਭਗਤੀ ਪੂਰੀ ਨਹੀਂ। 12 ਸਾਲ ਪਹਿਲਾਂ ਲਾਏ, 12 ਸਾਲ ਫੇਰ ਦੁਬਾਰਾ। 24 ਸਾਲ ਦਾ ਤਪ ਕੀਤਾ। 24 ਸਾਲ ਦੇ ਤਪ ਕਰਨ ਤੋਂ ਬਾਅਦ ਸਾਧ ਸੰਗਤ ਜੀ, ਉਹ ਬਾਬਾ ਫਰੀਦ ਸਾਹਿਬ ਆਏ ਵਾਪਸ ਘਰ ਨੂੰ ਮੁੜੇ ਆਉਂਦੇ ਨੇ, ਪਿਆਸ ਲੱਗੀ ਪਾਣੀ ਦੀ। ਇੱਕ ਦਿਨ ਬੰਦਗੀ 'ਚ ਬੈਠੇ ਸੀ ਬਾਬਾ ਫਰੀਦ ਸਾਹਿਬ, ਬੰਦਗੀ 'ਚ ਬੈਠੇ ਚਿੜੀਆਂ ਰੌਲਾ ਪਾਉਂਦੀਆਂ, ਕਹਿੰਦਾ ਮਰ ਜਾਓ, ਉਸੇ ਵੇਲੇ ਮਰ ਗਈਆਂ, ਉੱਠ ਜਾਓ, ਉਸੇ ਵੇਲੇ ਉੱਡ ਗਈਆਂ। ਐਡੀ ਅਜਮਤ, ਮਾਣ ਆ ਗਿਆ, ਕਹਿੰਦੇ ਪਾ ਲਿਆ ਰੱਬ। ਘਰ ਨੂੰ ਜਾਂਦੇ ਨੇ 24 ਸਾਲਾਂ ਬਾਅਦ, ਇੱਕ ਬੀਬੀ ਨਾ ਖੂਹ ਤੇ ਖੜੀ ਪਾਣੀ ਭਰਦੀ ਏ ਤੇ ਡੋਲੀ ਜਾਂਦੀ। ਬਾਬਾ ਫਰੀਦ ਸਾਹਿਬ ਆਖਣ ਲੱਗੇ, ਕਹਿੰਦੇ ਬੀਬਾ ਪਾਣੀ ਪਿਆ ਦੇ, ਪਿਆਸ ਬੁੱਝ ਜੇਗੀ। ਉਹਨੇ ਕੋਈ ਧਿਆਨ ਨਹੀਂ ਦਿੱਤਾ। ਬੀਬਾ ਉਹ ਭਾਈ ਪਾਣੀ ਪਿਆ ਦੇ, ਕਹਿੰਦੀ ਇੱਥੇ ਖੜ ਜਾ ਪਿਆਉਣੀ। ਉਹਨੇ ਕੋਈ ਫੇਰ ਧਿਆਨ ਨਾ ਦਿੱਤਾ। ਫੇਰ ਬੋਲਦੇ ਬਾਬਾ ਫਰੀਦ ਸਾਹਿਬ, ਉਹ ਬੀਬਾ ਪਾਣੀ ਪਿਆ, ਮੈਨੂੰ ਪਿਆਸ ਲੱਗੀ ਏ। ਉਸ ਵੇਲੇ ਬੀਬੀ ਬੋਲੀ, ਕਹਿੰਦੀ ਫਰੀਦਾ ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ ਹੋਈ, ਮੈਂ ਅੱਗ ਬੁਝਾਉਂਦੀ ਆ, ਟੇਕੇ ਖੜ ਜਾ, ਪਹਿਲਾਂ ਅੱਗ ਬੁਝਾ ਲਾਂ, ਪਾਣੀ ਫੇਰ ਪਿਆਵਾਂਗੀ, ਬਹੁਤਾ ਮਾਣ ਨਾ ਕਰੀਂ, ਇੱਥੇ ਕੋਈ ਚਿੜੀਆਂ ਨਹੀਂ ਜਿਹੜੀਆਂ ਤੇਰੇ ਕਹਿਣ ਤੇ ਮਰ ਜਾਣਗੀਆਂ ਤੇ ਤੇਰੇ ਕਹਿਣ ਤੇ ਉੱਡ ਜਾਣਗੀਆਂ, ਚਿੜੀਆਂ ਨਹੀਂ ਇੱਥੇ ਕੋਈ। ਜਦੋਂ ਇੰਨੀ ਗੱਲ ਬੋਲੀ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਹਿੰਦੇ ਆ ਚਿੜੀਆਂ ਮੇਰੇ ਕਹੇ ਤੇ ਮਰੀਆਂ, ਮੇਰੇ ਕਹੇ ਤੇ ਉੱਡੀਆਂ, ਇਹਨੂੰ ਕਦੇ ਵੇਖਿਆ ਵੀ ਨਹੀਂ, ਮੈਂ ਜਾਣਦਾ ਵੀ ਨਹੀਂ, ਇਹਨੂੰ ਕਿਵੇਂ ਪਤਾ ਲੱਗ ਗਿਆ? ਸਾਧ ਸੰਗਤ ਜੀ, ਉਸ ਵੇਲੇ ਗੁਰਮੁਖੋ ਕਹਿੰਦੇ ਬਾਬਾ ਫਰੀਦ ਸਾਹਿਬ ਉਸ ਵੇਲੇ ਪੁੱਛਦੇ ਨੇ, ਕਹਿੰਦੇ ਤੈਨੂੰ ਕਿਵੇਂ ਪਤਾ ਲੱਗ ਗਿਆ ਇਸ ਗੱਲ ਦਾ? ਬੀਬੀ ਨੇ ਪਾਣੀ ਵਰਤਾਇਆ, ਪਾਣੀ ਡੋਲਿਆ, ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ ਸੀ, ਉਹ ਬੁਝਾਉਂਦੀ ਸੀ। ਐਂ ਦੱਸਿਆ ਫਰੀਦ ਸਾਹਿਬ। ਕਹਿੰਦੇ ਚਿੜੀਆਂ ਮਾਰਨ ਦਾ ਤੇ ਉਡਾਉਣ ਦਾ ਤੈਨੂੰ ਕਿਵੇਂ ਪਤਾ ਲੱਗਿਆ? ਪਤਾ ਕੀ ਕਹਿੰਦੀ? ਕਹਿੰਦੀ ਜਿਹੜੀਆਂ ਰਿੱਧੀਆਂ ਸਿੱਧੀਆਂ ਤੂੰ 12 ਸਾਲ 24 ਸਾਲ ਤਪ ਕਰਕੇ ਲਈਆਂ ਨੇ ਨਾ, ਇੱਕ ਦਿਨ ਮੈਂ ਆਪਣੇ ਪਤੀ ਦੀ ਸੇਵਾ ਚ ਲਈ ਆ, ਇੱਕ ਦਿਨ ਦੀ ਸੇਵਾ। ਕਹਿੰਦੇ ਉਹ ਕਿਵੇਂ? ਮੇਰਾ ਪਤੀ ਬਾਹਰੋਂ ਕੰਮ ਤੋਂ ਆਇਆ ਸੀ, ਥੱਕਿਆ ਸੀ, ਮੈਨੂੰ ਕਹਿੰਦਾ ਪਾਣੀ ਲਿਆ। ਕਹਿੰਦੀ ਮੈਂ ਪਾਣੀ ਲਿਆਂਦਾ ਤੇ ਐਂ ਖੜੀ ਰਹੀ ਲੈ ਕੇ, ਮੇਰੇ ਆਉਂਦਿਆਂ ਨੂੰ ਅੱਖ ਲੱਗੀ ਸੌਂ ਗਿਆ। ਕਹਿੰਦੀ ਮੈਂ ਆਖਿਆ ਜਗਾਉਣਾ ਨਹੀਂ ਨੀਂਦ ਚੋਂ, ਜਗਾਉਣਾ ਨਹੀਂ। ਮੈਂ ਖੜੀ ਰਹੀ ਵੀ ਰਾਤ ਨੂੰ ਉੱਠੇ, ਪਾਣੀ ਦੇਣ 'ਚ ਦੇਰ ਨਾ ਲੱਗ ਜੇ, ਪਰਮੇਸ਼ਰ ਸਮਝ ਕੇ ਮੈਂ ਸੇਵਾ ਕੀਤੀ। ਕਹਿੰਦੀ ਉਹ ਤਾਂ ਨਹੀਂ ਉੱਠਿਆ, ਦਿਨ ਚੜ੍ਹੇ ਉੱਠਿਆ, ਸਾਰੀ ਰਾਤ ਖੜੀ ਰਹੀ। ਮਾਲਕ ਨੇ ਮੈਨੂੰ ਖੁਸ਼ ਹੋ ਕੇ ਜਿਹੜੀਆਂ ਰਿੱਧੀਆਂ ਸਿੱਧੀਆਂ ਤੈਨੂੰ 24 ਸਾਲ 'ਚ ਦਿੱਤੀਆਂ, ਮੈਨੂੰ ਇੱਕ ਰਾਤ 'ਚ ਮਿਲ ਗਈਆਂ। ਉੱਥੇ ਹੀ ਮਾਨ ਟੁੱਟ ਗਿਆ, ਉੱਥੇ ਹੀ। ਮਨਾ ਅਜੇ ਤਾਂ ਤੂੰ ਇਹਦੇ ਬਰਾਬਰ ਵੀ ਨਹੀਂ। ਬਸ ਫਿਰ ਫੇਰ ਚਲੇ ਗਏ ਜੰਗਲਾਂ ਨੂੰ। 12 ਸਾਲ ਦਾ ਤਪ ਕੀਤਾ, ਗੁਰੂ ਧਾਰਨ ਕੀਤਾ। ਉਹ ਗੁਰਮੁਖੋ, ਮੁਰਸ਼ਿਦ ਜਦੋਂ ਧਾਰਨ ਕੀਤਾ ਤੇ ਫੇਰ ਕਿਤੇ ਜਾ ਕੇ ਆਸ ਜਾਗੀ। ਜੰਗਲਾਂ 'ਚ ਭਗਤੀ ਕਰਦੇ, ਬੰਦਗੀ ਕਰਦੇ ਨੇ। ਕਹਿੰਦੇ ਬਾਬਾ ਫਰੀਦ ਸਾਹਿਬ ਜੀ ਦਾ ਰੋਜ਼ ਦਾ ਕਰਮ ਸੀ ਗਰਮ ਪਾਣੀ ਕਰਕੇ ਆਪਣੇ ਮੁਰਸ਼ਿਦ ਨੂੰ ਇਸ਼ਨਾਨ ਕਰਾਉਣਾ। ਇੱਕ ਦਿਨ ਮੀਂਹ ਪੈ ਗਿਆ ਬੜਾ, ਚੁੱਲ੍ਹਿਆਂ 'ਚ ਅੱਗ ਮੁੱਕ ਗਈ, ਅੱਗ ਨਾ ਮਿਲੀ ਕਿਤੇ ਵੀ। ਕਿੱਥੋਂ ਅੱਗ ਲਿਆਵਾਂ, ਮੁਰਸ਼ਿਦ ਉੱਠਣ ਵਾਲਾ ਤੇ ਗਰਮ ਪਾਣੀ ਨਾਲ ਇਸ਼ਨਾਨ ਕਰਨਾ ਹੈ। ਬਾਬਾ ਫਰੀਦ ਸਾਹਿਬ ਜੀ ਆਖਣ ਲੱਗੇ, ਕਹਿੰਦੇ ਬਾਜ਼ਾਰ ਵਿੱਚ ਢੋਲਕੀ ਵੱਜਦੀ ਸੁਣਦੀ, ਉੱਥੇ ਚੱਲੀਏ। ਦੀਵਾ ਜਗਦਾ ਸੀ ਵੇਸ਼ਵਾ ਦੇ ਦੁਆਰੇ ਤੇ ਢੋਲਕੀ ਵੱਜਦੀ। ਬਾਬਾ ਫਰੀਦ ਸਾਹਿਬ ਜਦੋਂ ਗਏ, ਜਾ ਕੇ ਕਹਿੰਦੇ ਮੈਨੂੰ ਅੱਗ ਚਾਹੀਦੀ। ਉਹ ਕਹਿੰਦੀ ਅੱਗ ਤੇ ਮਿਲ ਜੇਗੀ, ਪਰ ਤੇਰੀਆਂ ਅੱਖਾਂ ਬੜੀਆਂ ਸੋਹਣੀਆਂ, ਇਹ ਚਾਹੀਦੀਆਂ। ਇਹ ਸ਼ਰਤ ਰੱਖੀ, ਅੱਖਾਂ ਬੜੀਆਂ ਸੋਹਣੀਆਂ ਤੇਰੀਆਂ, ਫਰੀਦਾ ਇੱਕ ਅੱਖ ਦੇ ਦੇ। ਦੇਰ ਨਹੀਂ ਲਾਈ। ਸਾਧ ਸੰਗਤ ਜੀ ਉਹ ਕਹਿੰਦੇ ਜੇ ਸਿਰ ਵੀ ਵੱਢ ਕੇ ਧਰਨਾ ਪੈ ਜੇ, ਮੈਂ ਤਾਂ ਸਿਰ ਵੀ ਦੇਣ ਨੂੰ ਤਿਆਰ ਹਾਂ, ਮੁਰਸ਼ਿਦ ਦੀ ਜੀ ਹਜ਼ੂਰੀ ਕਰਦਾ। ਮਾਰਿਆ ਛੁਰਾ ਅੱਖ 'ਚ, ਅੱਖ ਕੱਢ ਕੇ ਦੇਤੀ। ਅੱਗ ਲੈ ਕੇ ਚਲੇ ਗਏ ਸਥਾਨ ਤੇ, ਲੱਕੜਾਂ ਬਾਲੀਆਂ, ਪਾਣੀ ਗਰਮ ਕੀਤਾ, ਮੁਰਸ਼ਿਦ ਨੂੰ ਇਸ਼ਨਾਨ ਕਰਾਇਆ। ਉਹ ਬਹਿ ਗਏ ਭਜਨ 'ਚ। ਜਦੋਂ ਦਿਨ ਚੜ੍ਹਿਆ, ਬਾਬਾ ਫਰੀਦ ਸਾਹਿਬ ਨੇ ਅੱਖ ਤੇ ਪੱਟੀ ਬੰਨੀ ਹੋਈ। ਜਦੋਂ ਸਾਹਮਣੇ ਆਏ ਨਾ ਮੁਰਸ਼ਿਦ ਦੇ, ਉਹ ਪੁੱਛਦਾ ਹੈ, ਫਰੀਦਾ ਪੱਟੀ ਕਿਉਂ ਬੰਨੀ, ਅੱਖ ਤੇ ਪੱਟੀ ਕਿਉਂ ਬੰਨੀ ਹੈ? ਹੱਥ ਜੋੜ ਕੇ ਕਹਿੰਦੇ ਮਹਾਰਾਜ ਅੱਖ ਆਈ ਹੋਈ ਹੈ। ਇਹ ਮੇਰੀ ਅੱਖ, ਜਿਹਦਾ ਅੱਖ ਪੱਕ ਜੇ ਆਪਾਂ ਕਹਿੰਦੇ ਪੱਕ ਗਈ, ਮਹਾਰਾਜ ਅੱਖ ਆਈ ਹੋਈ ਹੈ ਮੇਰੀ। ਮੁਰਸ਼ਿਦ ਬੋਲਦਾ ਹੈ, ਫਰੀਦਾ ਜੇ ਅੱਖ ਆਈ ਏ ਤੇ ਫਿਰ ਪੱਟੀ ਕਿਉਂ ਬੰਨੀ, ਖੋਲ ਪੱਟੀ, ਆਈ ਅੱਖ ਤੋਂ ਪੱਟੀ ਬੰਨੀ ਜਾਂਦਾ। ਕਹਿੰਦੇ ਜਦੋਂ ਆਏ ਪੱਟਾ, ਉਹ ਪੱਟੀ ਖੋਲੀ, ਕੀ ਵੇਖਦੇ ਨੇ? ਮਨਮਤ ਦੀ ਅੱਖ ਕੱਢ ਕੇ ਗੁਰਮਤ ਦੀ ਅੱਖ ਪਾਤੀ। ਬੋਲੋ ਸ਼੍ਰੀ
ਵਾਹਿਗੁਰੂ।
ਸਾਧ ਸੰਗਤ ਜੀ, ਐਸੀ ਬੰਦਗੀ ਕੀਤੀ, ਐਸਾ ਭਜਨ ਕੀਤਾ, ਰੋਜ਼ ਪੜ੍ਹਦੇ ਸੁਣਦੇ ਆਏ ਆ। ਮਾਲਕ ਮਿਲਦਾ ਤਾਂ ਹੈ, ਸਤਿਗੁਰ ਮਿਲਦਾ ਤਾਂ ਹੈ, ਪਰ ਵਿਚੋਲਾ ਚਾਹੀਦਾ ਮਹਾਂਪੁਰਸ਼ ਬਾਬਾ ਸਤਪਾਲ ਸਿੰਘ ਜੀ ਮਹਾਰਾਜ ਵਰਗਾ, ਫੇਰ ਬਣਦੀ ਖੇਡ। ਜ਼ਰੂਰੀ ਨਹੀਂ ਹੁੰਦਾ ਵੀ ਕਈ ਬੰਦੇ ਮਹਾਂਪੁਰਸ਼ ਦੇ ਨੇੜੇ ਰਹਿ ਕੇ ਵੀ ਖਾਲੀ ਰਹਿ ਜਾਂਦੇ ਨੇ, ਕਈ ਦੂਰੋਂ ਆ ਕੇ ਵੀ ਲਾਹਾ ਲੈ ਜਾਂਦੇ ਨੇ, ਕਈ ਕਦੇ ਮਿਲੇ ਵੀ ਨਹੀਂ, ਜੀਵਨ ਪੜ੍ਹ ਕੇ ਹੀ ਲਾਹਾ ਲੈ ਜਾਂਦੇ ਨੇ।
ਸਾਧ ਸੰਗਤ ਜੀ, ਬਾਬਾ ਸਤਪਾਲ ਸਿੰਘ ਜੀ ਇੱਕ ਟੀਚਰ ਸਨ। ਬਾਬਾ ਸਤਪਾਲ ਸਿੰਘ ਜੀ ਦੀ ਧੁਰ ਦਰਗਾਹ ਤੋਂ ਸਾਡੇ ਵਰਗੇ ਜੀਵਾਂ ਨੂੰ ਜੋੜਨ ਦੀ ਡਿਊਟੀ ਲੱਗੀ ਸੀ। ਜਿਵੇਂ ਇੱਕ 12ਵੀਂ ਕਲਾਸ ਵਿੱਚ 100 ਬੱਚਾ ਪੜ੍ਹਦਾ ਹੈ ਨਾ, 100 ਬੱਚਿਆਂ ਚੋਂ ਕੋਈ ਫਸਟ ਆਉਂਦਾ ਹੈ, ਕੋਈ ਸੈਕੰਡ ਆਉਂਦਾ ਹੈ, ਕੋਈ ਤੀਸਰੇ ਨੰਬਰ ਤੇ, ਕੋਈ ਪਾਸ ਹੀ ਹੁੰਦੇ ਨੇ, ਕਈ ਫੇਲ ਵੀ ਹੋ ਜਾਂਦੇ ਨੇ। ਉਹ ਇੱਕ ਜੋਤ ਨਿਰੰਕਾਰ ਦੀ ਸਾਡੇ ਸਾਰਿਆਂ ਵਿਚਕਾਰ ਆਈ ਸੀ। ਸਾਧ ਸੰਗਤ ਜੀ, ਜਿਨ੍ਹਾਂ ਉਹਨਾਂ ਦੇ ਬਚਨ ਕਮਾ ਲਏ ਉਹ ਪਹਿਲੇ ਨੰਬਰ ਤੇ ਨੇ, ਜਿਹੜੇ ਕੋਲ ਰਹਿ ਕੇ ਵੀ ਖਾਲੀ ਰਹਿ ਗਏ ਉਹ ਅੱਜ ਵੀ ਫੇਲ ਤੇ ਕੱਲ ਵੀ ਫੇਲ ਤੇ ਉਦੋਂ ਵੀ ਫੇਲ ਸੀ। ਬਸ ਇਹ ਅਰਦਾਸ ਕਰਿਆ ਕਰੋ, ਐਸੇ ਮਹਾਪੁਰਸ਼ਾਂ ਦੇ ਦਰਸ਼ਨ, ਐਸੇ ਰੱਬ ਦੇ ਪਿਆਰਿਆਂ ਦੀ ਸੇਵਾ ਸਾਨੂੰ ਸਾਰਿਆਂ ਨੂੰ ਕਿਤੇ ਮਿਲਦੀ ਰਵੇ, ਸਾਡੇ ਵੀ ਕਿਤੇ ਪੁੱਠੇ ਲੇਖ ਸਿੱਧੇ ਹੋ ਜਾਣ। ਧੰਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਿਹਰ ਕਰਨ, ਐਸੇ ਮਹਾਪੁਰਸ਼ਾਂ ਦਾ, ਐਸੇ ਰੱਬ ਦੇ ਪਿਆਰਿਆਂ ਦਾ ਸੰਗ ਸਾਡੀ ਜ਼ਿੰਦਗੀ 'ਚ ਹੁੰਦਾ ਰਹੇ। ਇਸੇ ਕਰਕੇ ਮੈਂ ਧਾਰਨਾ ਪੜ੍ਹਦਾ ਹੁੰਨਾ, ਜਿਹਨਾਂ ਸੇਵਾ ਕੀਤੀ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਸੇਵਾ ਕਰਾ ਕੇ, ਸਿਮਰਨ ਕਰਾ ਕੇ ਸਾਧੂ ਭਲਾ ਕਰਦੇ ਨੇ। ਬੋਲਿਓ ਪਿਆਰ ਨਾਲ, ਉਹ ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਹੇ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਹੇ,
ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਹੇ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਹੇ,
ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਹੇ,
ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਹੇ।
ਪੀੜ ਜਾਣਦੇ ਵਿਛੋੜਿਆਂ ਦੀ ਉਹੀ, ਇਹ ਮਹਾਪੁਰਸ਼ਾਂ ਦਾ ਪ੍ਰੇਮ, ਇਹ ਰੱਬ ਦੇ ਪਿਆਰਿਆਂ ਦਾ ਦਰਦ। ਸਾਧ ਸੰਗਤ ਜੀ, ਪੀੜ ਜਾਣਦੇ ਵਿਛੋੜਿਆਂ ਦੀ ਉਹੀ, ਜਿਨ੍ਹਾਂ ਦਾ ਪਿਆਰਾ ਵਿਛੜੇ। ਪੀੜ ਜਾਣਦੇ ਵਿਛੋੜਿਆਂ ਦੀ ਉਹੀ, ਜਿਨ੍ਹਾਂ ਦਾ ਪਿਆਰਾ ਵਿਛੜੇ।
ਪੀੜ ਜਾਣਦੇ ਵਿਛੋੜਿਆਂ ਦੀ ਉਹੀ, ਜਿਨ੍ਹਾਂ ਦਾ ਪਿਆਰਾ ਵਿਛੜੇ।
ਵਾਹ ਵਾਹ, ਵਿਛੋੜਿਆਂ ਦੀ ਉਹੀ,
ਪੀੜ ਜਾਣਦੇ ਜਿਨ੍ਹਾਂ ਦਾ ਪਿਆਰਾ।
ਪੀੜ ਜਾਣਦੇ
ਵਿਛੋੜਿਆਂ ਦੀ ਉਹੀ, ਜਿਨ੍ਹਾਂ ਦਾ ਪਿਆਰਾ ਵਿਛੜੇ।
ਪੀੜ ਜਾਣਦੇ
ਵਿਛੋੜਿਆਂ ਦੀ ਉਹੀ, ਜਿਨ੍ਹਾਂ ਦਾ ਪਿਆਰਾ ਵਿਛੜੇ।
ਮਾਲੀਆ ਵੇ ਬਾਗ ਸੁੰਨਾ ਛੱਡ ਕੇ ਨੀ ਜਾਈਦਾ, ਮਾਲੀਆ ਵੇ ਬਾਗ ਸੁੰਨਾ ਛੱਡ ਕੇ ਨੀ ਜਾਈਦਾ, ਮਾਲੀਆ ਵੇ ਬਾਗ ਸੁੰਨਾ
ਛੱਡ ਕੇ ਨੀ ਜਾਈਦਾ, ਮਾਲੀਆ ਵੇ ਬਾਗ ਸੁੰਨਾ। ਛੱਡ ਕੇ ਨੀ ਜਾਈਦਾ, ਮਾਲੀਆ ਵੇ ਬਾਗ ਸੁੰਨਾ।
ਆਪਣੇ ਪਿਆਰਿਆਂ ਨੂੰ ਬਹੁਤਾ ਨੀ ਰਵਾਈਦਾ,
ਆਪਣੇ ਪਿਆਰਿਆਂ ਨੂੰ ਬਹੁਤਾ ਨੀ ਰਵਾਈਦਾ,
ਆਪਣੇ ਪਿਆਰਿਆਂ ਨੂੰ
ਬਹੁਤਾ ਨੀ ਰਵਾਈਦਾ।
ਮਾਲੀਆ ਵੇ ਬਾਗ ਸੁੰਨਾ ਛੱਡ ਕੇ ਨਹੀਂ ਜਾਈਦਾ, ਮਾਲੀਆ ਵੇ ਬਾਗ ਸੁੰਨਾ ਛੱਡ ਕੇ ਨਹੀਂ ਜਾਈਦਾ,
ਮਾਲੀਆ ਵੇ ਬਾਗ ਸੁੰਨਾ ਛੱਡ ਕੇ ਨਹੀਂ ਜਾਈਦਾ, ਮਾਲੀਆ ਵੇ ਬਾਗ ਸੁੰਨਾ ਛੱਡ ਕੇ ਨਹੀਂ ਜਾਈਦਾ,
ਮਾਲੀਆ ਵੇ ਬਾਗ
ਸੁੰਨਾ ਛੱਡ ਕੇ ਨਹੀਂ ਜਾਈਦਾ, ਮਾਲੀਆ ਵੇ ਬਾਗ ਸੁੰਨਾ ਛੱਡ ਕੇ ਨਹੀਂ ਜਾਈਦਾ।
ਹਾਂ। ਐਸੇ ਮਹਾਪੁਰਸ਼ਾਂ ਦੀ ਸੋਭਾ ਇਹ ਚੰਮ ਦੀ ਜੀਭਾ ਕੀ ਕਰ ਸਕਦੀ। ਪਰ ਸਾਧ ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਮਹਾਪੁਰਸ਼ਾਂ ਦੇ ਪਿਆਰ ਵਿੱਚ ਆਏ ਹੋ ਤੇ ਆਪਣੀ ਜ਼ਿੰਦਗੀ ਵਿੱਚ ਇਹ ਸੁਭਾਅ ਬਣਾਓ, ਜੁੜੇ ਹੋਇਆਂ ਦੀ ਯਾਦ ਵਿੱਚ ਜੁੜੇ ਹੋ, ਘੰਟਾ, 2 ਘੰਟੇ, 3 ਘੰਟੇ, 4 ਘੰਟੇ ਆਪਾਂ ਜੁੜ ਕੇ ਸਾਧ ਸੰਗਤ ਜੀ ਸਰੀਰ ਵਿੱਚ ਰਹਿੰਦੇ ਹਾਂ, ਜੀਵਨ ਵਿੱਚ ਰਹਿੰਦੇ ਹਾਂ, ਉਸ ਮਾਲਕ ਦੀ ਪ੍ਰਾਪਤੀ ਕਰੀਏ। ਆਪਣੇ ਘਰਾਂ 'ਚ ਬਹਿ ਕੇ ਉਸ ਮਾਲਕ ਦੇ ਪਿਆਰ ਵਿੱਚ ਇੱਕ ਵਾਰੀ ਜਿਹੜਾ ਸਾਰੀ ਦੁਨੀਆ ਨੂੰ ਚਲਾਉਂਦਾ ਹੈ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਚਲਾਉਂਦਾ ਹੈ, ਉਸ ਮਾਲਕ ਦੀ ਐਂ ਤਰਲਾ ਲੈ ਕੇ ਭਾਲ ਕਰ ਲਿਆ ਕਰੋ।